ਮਿੰਟੂ ਜੀ, ਜਿਸ ਤਰ੍ਹਾਂ ਦਾ ਮਾਹੌਲ ਹੈ ਨਾ, ਉਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੀ ਨਾ ਇੱਕ ਆਡੀਓ ਹੈ, ਸ਼ਾਇਦ ਇਹ ਵਾਇਰਲ ਹੋਈ ਹੈ, ਜਲੰਧਰ ਸਾਈਡ ਦੀ ਆਡੀਓ ਹੈ। ਤੇ ਇਹ ਹੁਣ ਕਿੱਦਾਂ ਕਵਾਂ ਮੈਂ, ਕਿੱਦਾਂ ਦੱਸਾਂ ਕਿ ਕੋਈ ਫੋਨ 'ਤੇ ਪੁੱਛ ਰਿਹਾ ਕਿ ਕੁੜੀ ਜਾਂ ਕੁੜੀਆਂ ਮਿਲ ਜਾਣਗੀਆਂ, ਤੇ ਅੱਗੋਂ ਜਿਹੜੀ ਬੀਬੀ ਉਹ ਜਵਾਬ ਦੇ ਰਹੀ ਹੈ ਕਿ ਜਿੰਨੀਆਂ ਮਰਜ਼ੀ। ਇਹ ਵੀ ਮਾਹੌਲ ਹੈ ਤੇ ਇਹੋ ਜਿਹਾ ਕੁਝ ਵੀ ਹੋ ਰਿਹਾ ਨਾਲ ਨਾਲ।
ਸੱਚ ਹੈ, ਹਕੀਕਤ ਹੈ ਸਰ।
ਪਰ ਅਸੀਂ ਆਪਦੇ ਘੱਟੋ ਘੱਟ ਪੰਜਾਬ ਦੇ ਮਾਮਲੇ 'ਚ ਥੋੜ੍ਹਾ ਜਿਹਾ ਮੰਨਦੇ ਹਾਂ ਕਿ ਨਹੀਂ, ਐਡਾ ਖੁੱਲ੍ਹਮ ਖੁੱਲ੍ਹਾ ਕੰਮ ਨਹੀਂ ਹੈ ਜਿੰਮ ਜਿਸ ਤਰ੍ਹਾਂ ਦਾ ਇਹ ਹੈ।
ਨਹੀਂ, ਜੇ ਤੁਸੀਂ ਇੱਦਾਂ ਮੰਨਦੇ ਹੋ ਤਾਂ ਤੁਸੀਂ ਇੱਕ ਕਿਸੇ ਮੁਗਾਲਤੇ 'ਚ ਹੋ,
ਹੂੰ
ਮੁਗਾਲਤੇ 'ਚ ਹੋ। ਹਰੇਕ ਸ਼ਹਿਰ 'ਚ ਤੁਸੀਂ ਦੇਖ ਲਓ, ਤੁਹਾਡੇ ਸ਼ਹਿਰ ਦੇ ਵਿੱਚ ਵੀ ਹੈ।
ਹੂੰ
ਤਾਂ ਮਤਲਬ ਆ ਇੱਥੇ ਕੀ ਹੋਇਆ ਬਠਿੰਡੇ ਦੇ ਵਿੱਚ, ਆ ਗੋਨਿਆਣਾ ਰੋਡ ਦੇ ਇੱਕ ਹੋਟਲ ਤੇ ਰੇਡ ਪਈ ਆ, ਕਿੰਨੇ ਜੋੜੇ ਫੜੇ ਗਏ?
ਹੂੰ
5 ਕੇ 7 ਜੋੜੇ। ਹਾਲਾਂਕਿ ਵਿੱਚੋਂ ਨਿਕਲ ਆਏ ਕੁਝ ਹਾਈ ਪ੍ਰੋਫਾਈਲ ਤੇ ਛੱਡਣਾ ਪਿਆ ਪੁਲਿਸ ਨੂੰ ਇੱਕ ਦੋ ਮੁੰਡੇ, ਰੌਲਾ ਪਿਆ, ਪਰ ਫਿਰ ਤੁਹਾਨੂੰ ਪਤਾ ਗੱਲ ਦੱਬੀ ਜਾਂਦੀ ਜਦੋਂ ਅਧਿਕਾਰਤ ਤੌਰ ਤੇ ਕਿਤੇ ਪੁਸ਼ਟੀ ਨਹੀਂ ਹੁੰਦੀ।
ਹੂੰ ਜੀ।
ਇੱਕ ਦੋ ਵੱਡੇ ਘਰਾਂ ਦੇ ਕਾਕੇ ਨਿਕਲ ਆਏ ਵਿੱਚ।
ਹੂੰ
ਉਹ ਕੀ ਹੈ ਸਰ? ਇਦਾਂ ਹੀ ਆ ਕਿ ਮਤਲਬ ਹੁਣ ਤੁਸੀਂ ਵੇਖੋ ਇੱਥੇ ਨਾ ਇਸੇ ਹੀ ਇਲਾਕੇ 'ਚੋਂ, ਹੁਣ ਦੇਖੋ ਮੈਂ ਕੋਈ ਪੁਸ਼ਟੀ ਕਰਨ ਦੇ ਵੀ ਕਾਬਲ ਤੇ ਹੈ ਨਹੀਂਗਾ ਕਿ ਬਈ ਉਹ ਆਡੀਓ ਅਸਲੀ ਹੈ ਨਕਲੀ ਹੈ, ਪਰ ਜਲੰਧਰ ਦੀ ਦੱਸੀ ਜਾਂਦੀ ਹੈ ਤੇ ਨਾਲ ਦੀ ਨਾਲ ਤਰਥੱਲੀ ਮੱਚ ਗਈ, ਨਿਊਜ਼ ਪੇਪਰਾਂ 'ਚ ਵੀ ਆ ਗਿਆ ਹੁਣ ਤੇ ਨਿਊਜ਼ ਵੈਬਸਾਈਟਾਂ ਤੇ ਵੀ ਆ ਗਿਆ।
ਹੂੰ ਜੀ। ਹੂੰ
ਇਸ ਏਰੀਏ 'ਚੋਂ ਇੱਕ ਔਰਤ ਫੜੀ ਗਈ ਸੀਗੀ ਕੁਝ ਹਫ਼ਤੇ ਪਹਿਲਾਂ, ਠੀਕ ਹੈ ਜੀ, ਅਸੀਂ ਉਹਦੇ ਤੇ ਆਵਾਜ਼ ਵੀ ਚੁੱਕੀ।
ਹੂੰ
ਉਹਦਾ ਕੰਮ ਖੁੱਲ੍ਹਮ ਖੁੱਲ੍ਹਾ ਚੱਲਦਾ ਸੀ ਪਹਿਲਾਂ ਵੀ, ਸਪਲਾਇਰ ਸੀ,
ਹੂੰ
ਜਿਸਮਾਂ ਦੀ ਸਪਲਾਇਰ। ਉਹ ਆਪਣੇ ਆਪ ਨੂੰ ਠੋਕ ਕੇ ਆਮ ਆਦਮੀ ਪਾਰਟੀ ਦੀ ਆਗੂ ਦੱਸਦੀ ਸੀ।
ਹੂੰ
ਆ ਜਲੰਧਰ ਫਿਲੌਰ ਵਾਲੀ ਸਾਈਡ ਤੋਂ ਹੁਣੇ ਸਾਰਿਆਂ ਨੇ ਬੁੱਝ ਜਾਣਾ, ਕੁਝ ਸਮਾਂ ਪਹਿਲਾਂ ਅਰੈਸਟ ਹੋਈ ਸੀ ਉਹਦੀ, ਪਰ ਪੁਲਿਸ ਨੇ ਕਹਾ ਤਹਿਕੀਕਾਤ ਕੀਤੀ ਹੈ ਕਿ ਨਹੀਂ ਕੀਤੀ ਹੈ ਪੁਲਿਸ ਹੀ ਜਾਣਦੀ ਹੈ।
ਜੀ।
ਸਵਾਲ ਉਹਨਾਂ ਜੋਗਾ ਕਿ ਕੀ ਉਹ ਹਾਈ ਪ੍ਰੋਫਾਈਲ ਬੰਦਿਆਂ ਨੂੰ ਵੀ ਸਪਲਾਈ ਕਰਦੀ ਸੀ,
ਜੀ। ਹੂੰ
ਠੀਕ ਹੈ ਨਾ ਜੀ, ਜਿਹੜੀ ਆਪਣੇ ਆਪ ਨੂੰ ਕਥਿਤ ਤੌਰ ਤੇ, ਮੈਨੂੰ ਨਹੀਂ ਪਤਾ ਉਹ ਮੈਂਬਰਸ਼ਿਪ ਲੈ ਕੇ ਬੈਠੀ ਸੀ ਕੀ ਕੁਛ ਹੈ, ਪਰ ਗੱਲ ਇਹ ਆ ਕਿ ਬਈ ਇਹ ਸਾਰਾ ਕੁਛ ਜਿਹੜਾ ਜਦੋਂ ਇਹ ਦੱਬਿਆ ਜਾਂਦਾ, ਦਬਾਇਆ ਜਾਂਦਾ,
ਹੂੰ
ਤਾਂ ਬਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੁਛ ਹੋ ਨਹੀਂ ਰਿਹਾ ਇੱਥੇ ਪੰਜਾਬ 'ਚ, ਕੁਛ ਨਹੀਂ ਹੁੰਦਾ। ਪੰਜਾਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ ਨੇ।
ਜੀ।
ਤਾਂ ਇਹ ਜਿਹੜੀ ਆਡੀਓ ਆ, ਇਸ ਆਡੀਓ ਤੋਂ ਪਹਿਲਾਂ ਤੁਹਾਨੂੰ ਪਤਾ ਪੁਲਿਸ ਅਫਸਰ ਦੀ ਇੱਕ ਕਥਿਤ ਆਡੀਓ ਦਾ ਬੜਾ ਰੌਲਾ ਪਿਆ ਸੀ, ਉਹਦੇ ਵਿੱਚ ਵੀ ਕੁਝ ਚੀਜ਼ਾਂ ਰਲਵੀਆਂ ਮਿਲਵੀਆਂ ਹੀ ਕਹਿ ਲਓ ਕਿ ਇਹ ਅੱਗੇ ਵੀ ਆਇਆ ਮਾਮਲਾ ਇਸ ਤਰ੍ਹਾਂ ਦਾ, ਤਾਂ ਪੁਲਿਸ ਨੂੰ ਤਹਿਕੀਕਾਤ ਕਰਨ ਦੀ ਜ਼ਰੂਰਤ ਆ।
ਹੂੰ ਹੂੰ ਜੀ।
ਉਹ ਤੇ ਨਾਮ ਵੀ ਦੱਸ ਰਹੀ ਹੈ, ਆਪਦੀ ਪਛਾਣ ਵੀ ਦੱਸ ਰਹੀ ਹੈ ਨਾ ਕਿ ਮੈਂ ਸ਼ਾਇਦ ਜੋਤੀ ਨਾਮ ਲੈ ਰਹੀ ਹੈ।
ਹੂੰ ਜੀ ਹੂੰ ਹੂੰ
ਤਾਂ ਮਤਲਬ ਕਿ ਇਹ ਪੁਲਿਸ ਹੁਣ ਵੇਖੇ ਕਿ ਕੀ ਇਹ ਇਸ ਤਰ੍ਹਾਂ ਦਾ ਕੋਈ ਰੈਕਟ ਚੱਲ ਰਿਹਾ ਸੀਗਾ। ਪਰ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੁਣ ਆਮ ਨੇ ਸਰ, ਕਿਤੇ ਮਜਬੂਰੀਆਂ ਨੇ, ਲਾਚਾਰੀਆਂ ਨੇ, ਕਿਸੇ ਦੇ ਸ਼ੌਂਕ ਨੇ, ਕਿਸੇ ਦੀ ਅਯਾਸ਼ੀ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਧੰਦਾ ਹੈ, ਉਹ ਵਿੱਚ ਕਮਿਸ਼ਨ ਖਾਂਦੇ ਨੇ ਮੋਟਾ।
ਹੂੰ ਜੀ।
ਜਿਹੜੀ ਮਜਬੂਰ ਹੈ ਔਰਤ ਹੈ ਜਾਂ ਕੋਈ ਕੁੜੀ ਹੈ, ਧੰਦੇ 'ਚ ਉਤਰਦੀ ਹੈ ਸਰ, ਉਹਨੂੰ ਤਾਂ ਕੁਝ ਹਿੱਸਾ ਹੀ ਦਿੱਤਾ ਜਾਂਦਾ ਹੈ ਨਾ, ਮੋਟਾ ਮਾਲ ਤੇ ਦਲਾਲ ਜਿਹੜੇ ਇਦਾਂ ਦੇ ਦਲਾਲ ਆ।
ਹੂੰ। ਹਾਂਜੀ, ਦਲਾਲ ਬਿਲਕੁਲ।
ਸਰ, ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਇਹ ਦਬ ਗਿਆ ਮਾਮਲਾ। ਬਿਹਾਰ ਦੀ ਇੱਕ ਬੜੀ ਵੱਡੀ ਕਹਾਣੀ ਹੋਈ ਆ, ਉਹਦੇ ਵਿੱਚ ਸ਼ਾਇਦ ਇੱਕ ਪਾਰਟੀ ਦੇ ਇੱਕ ਆਗੂ ਨੂੰ ਫੜਿਆ ਸੀ ਉਹਦੀ ਪਤਨੀ ਦੇ ਨਾਲ, ਉਹ ਵੀ ਇਹੀ ਕੰਮ ਕਰਦਾ ਸੀ। ਉਹਦੇ ਤੋਂ ਇਨਵੈਸਟੀਗੇਸ਼ਨ ਚੱਲੀ ਤੇ ਝਾਰਖੰਡ ਦੀ ਇੱਕ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੀ ਆਗੂ ਤੱਕ ਪਹੁੰਚ ਗਈ, ਜਿਹਨੇ ਐਲਾਨੀਆ ਸਟਿੰਗ ਆਪਰੇਸ਼ਨ 'ਚ ਮੰਨਿਆ ਕਿ ਸਾਡੀਆਂ ਕੁੜੀਆਂ ਜਿਹੜੀਆਂ ਵੱਡੇ ਵੱਡੇ ਨੇਤਾਵਾਂ ਕੋਲ ਜਾਂਦੀਆਂ ਨੇ।
ਹੂੰ।
ਉਹਨੇ ਤਾਂ ਕਿਹਾ ਕਿ ਕਈ ਨੇਤਾ ਇਸ ਤਰ੍ਹਾਂ ਦੇ ਆ ਜਿਹੜੇ ਸਿੰਗਲ ਦੋ ਦੋ ਲੈ ਕੇ ਜਾਂਦੇ ਆ, ਜਾਂ ਇੱਕ ਕੁੜੀ ਦੋ ਦੋ ਨੇਤਾਵਾਂ ਨਾਲ ਜਾਂਦੀ ਹੈ, ਤੇ ਉਹਦੀ ਡਿਊਟੀ ਬਿਹਾਰ ਇਲੈਕਸ਼ਨ 'ਚ ਲੱਗੀ ਹੋਈ ਸੀ।
ਹੂੰ। ਹੂੰ।
ਪੱਤਰਕਾਰਾਂ ਨੇ ਸਟਿੰਗ ਆਪਰੇਸ਼ਨ ਕੀਤਾ, ਪੱਤਰਕਾਰਾਂ ਦੀ ਟੀਮ ਨੇ ਇਹ ਕਹਿ ਕੇ ਕਿ ਸਾਨੂੰ ਇਲੈਕਸ਼ਨ ਪ੍ਰਭਾਵਿਤ ਕਰਨ ਵਾਸਤੇ ਕੁੜੀਆਂ ਚਾਹੀਦੀਆਂ ਨੇ।
ਜੀ।
ਤਾਂ ਉਹ ਖੁਦ ਭਾਰਤੀ ਜਨਤਾ ਪਾਰਟੀ ਦੀ ਸੂਬਾ ਪੱਧਰ ਦੀ ਆਗੂ, ਉਹਨੇ ਆਹ ਗੱਲ ਹੀ ਕੋਈ ਨਹੀਂ, ਉਹਨੇ ਝਾਰਖੰਡ ਤੋਂ ਲੈ ਕੇ ਦਿੱਲੀ ਤੱਕ ਦਾ ਨੈਟਵਰਕ ਦੱਸ ਦਿੱਤਾ ਕਿ ਜਿੱਥੇ ਚਾਹੀਦੀਆਂ ਜਿੰਨੀਆਂ ਮਰਜ਼ੀ, ਭਾਵੇਂ 250 ਲੈ ਲਓ।
ਹੂੰ। ਕਮਾਲ।
ਤਾਂ ਇਹ ਸਭ ਕੁਝ ਚੱਲ ਰਿਹਾ ਜੀ ਅਨਫੋਰਚੂਨੇਟਲੀ।
ਜੀ ਜੀ। ਖੈਰ ਮਿੰਟੂ ਜੀ, ਇੱਕ ਦੋਸਤਾਂ ਦਾ ਸਵਾਲ ਹੈ, ਕਾਫੀ ਦੋਸਤਾਂ ਨੇ ਕੀਤਾ ਸਵਾਲ ਹੈ, ਰਵੀ ਮਹਿਤਾ ਜੀ ਹੁਣ ਕਹਿ ਰਹੇ ਨੇ ਕਿ ਗੁਰਪ੍ਰੀਤ ਸੇਖੋਂ ਬਾਰੇ ਕਹਿੰਦੇ ਸਪਸ਼ਟ ਕਰਿਓ ਜੀ, ਅਕਾਲੀ ਦਲ ਨੇ ਉਹਨੂੰ ਸਪੋਰਟ ਕਰਨ ਦਾ ਐਲਾਨ ਕੀਤਾ।
ਨਹੀਂ ਜੀ, ਮੈਨੂੰ ਇਸ ਬਾਰੇ ਨਹੀਂ ਪਤਾ ਕਿ ਸਪੋਰਟ ਕਿਸ ਨੇ ਦਿੱਤੀ ਹੈ, ਕਿਸ ਨੇ ਨਹੀਂ ਦਿੱਤੀ।
ਹੂੰ।
ਗੁਰਪ੍ਰੀਤ ਸੇਖੋਂ ਨੂੰ ਮੈਂ ਬਹੁਤ ਪੁਰਾਣਾ ਜਾਣਦਾ ਵੀ, ਮਤਲਬ ਕਿ ਪਰਸਨਲੀ ਤਾਂ ਨਹੀਂ ਕਦੇ ਮਿਲੇ ਕਿਤੇ।
ਜੀ। ਹੂੰ ਹੂੰ।
ਸਾਡੇ ਲਾ ਲਓ ਕੋਈ ਨੋਨ ਬੰਦੇ ਜਿਹੜੇ ਸੀ ਗਾਂਹ ਦੀ ਗਾਂਹ, ਉਹ ਇਹਨਾਂ ਦੇ ਖਸਮ ਖਸ ਸੀਗੇ, ਠੀਕ ਹੈ ਨਾ। ਤਾਂ ਨਾ ਮੈਂ ਬਹੁਤ ਸੁਣਿਆ ਜੀ, ਨਾ ਮੈਂ ਕਦੇ ਮਿਲਿਆ, ਨਾ ਮੈਂ ਕਦੇ ਬੈਠਿਆ।
ਹੂੰ।
ਉਹ ਇਲੈਕਸ਼ਨ ਸ਼ਾਇਦ ਲੜ ਰਿਹਾ ਜ਼ਿਲ੍ਹਾ ਪ੍ਰੀਸ਼ਦ ਤੇ ਐਮਐਲਏ ਦੇ ਨਾਲ, ਕਿਉਂਕਿ ਅਸੀਂ ਸਿਆਸੀ ਵਿਸ਼ਲੇਸ਼ਕ ਦੇ ਤੌਰ ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਵਾਚਦੇ ਰਹਿੰਦੇ ਹਾਂ।
ਜੀ। ਜੀ।
ਉਹਦਾ ਪੰਗਾ ਹੈਗਾ ਜਿਹੜੇ ਵਿਧਾਇਕ ਨੇ ਉੱਥੋਂ ਦੇ ਰਜਨੀਸ਼ ਸਾਹਿਬ, ਮਤਲਬ ਕਿ ਸਿਆਸੀ ਤੌਰ ਤੇ, ਕੋਈ ਨਿੱਜੀ ਮੈਨੂੰ ਨਹੀਂ ਪਤਾ ਕੋਈ ਹੋਏਗਾ, ਉਹ ਆਮੋ ਸਾਹਮਣੇ ਲੜਾਈ ਆ।
ਹੂੰ।
ਤਾਂ ਲੜਾਈ ਸ਼ੁਰੂ ਹੋ ਚੁੱਕੀ, ਦੇਖੋ ਕੌਣ ਜਿੱਤਦਾ ਕੌਣ ਹਾਰਦਾ ਤੇ ਕੌਣ ਕਿਹਨੂੰ ਦਿੰਦਾ ਹੈ ਬਈ ਸਮਰਥਨ, ਮੈਂ ਨਹੀਂ ਕਹਿ ਸਕਦਾ।
ਹੂੰ।
ਪਰ ਇੱਕ ਚੀਜ਼ ਮੈਂ ਵੇਖੀ ਆ ਕਿ ਸੇਖੋਂ ਨੇ ਆਪਣੀ ਜ਼ਿੰਦਗੀ ਦੀ ਦੂਸਰੀ ਪਾਰੀ ਸ਼ੁਰੂ ਕੀਤੀ ਆ।
ਹੂੰ।
ਪੰਗੇ ਨੇ ਲਏ ਪੁੱਠੇ ਸਾਡੇ ਵਾਂਗੂ, ਮਤਲਬ ਕਿ ਛੋਟੀ ਉਮਰ 'ਚ ਇਹਨਾਂ ਨੇ ਬਹੁਤ ਵੱਡੇ ਲਏ ਸੀ, ਠੀਕ ਹੈ ਜੀ।
ਹੂੰ।
ਗੌਂਡਰ ਹੋਰਾਂ ਦਾ ਇਹ ਸੱਜਣ ਬੇਲੀ ਸੀ। ਉਸ ਤੋਂ ਬਾਅਦ ਲੰਮੀ ਕੈਦ ਕੱਟੀ, ਉਸ ਤੋਂ ਬਾਅਦ ਬੰਦੇ ਨੇ ਆ ਕੇ ਆਪਣੀ ਜ਼ਿੰਦਗੀ ਨੂੰ ਬਿਲਕੁਲ ਇੱਕ ਮੋੜਾ ਦਿੱਤਾ, ਠੀਕ ਹੈ ਜੀ।
ਜੀ। ਹੂੰ।
ਤਾਂ ਫਿਰ ਜਦੋਂ ਮੇਨ ਸਟ੍ਰੀਮ 'ਚ ਕੋਈ ਬੰਦਾ ਆ ਗਿਆ, ਇਲੈਕਸ਼ਨ ਲੜ ਸਕਦਾ, ਉਹਦਾ ਹੱਕ ਹੈ, ਰਾਈਟ ਹੈ।
ਜੀ ਜੀ।
ਪਰ ਉਹਦੀਆਂ ਮੈਂ ਦੇਖੀਆਂ ਗੱਲਾਂ ਸੁਣੀਆਂ ਜਾਂਦੀਆਂ, ਮੁੰਡੇ ਸੁਣਦੇ ਅੱਜ ਕੱਲ੍ਹ, ਨੌਜਵਾਨ ਪੀੜ੍ਹੀ ਸੁਣਦੀ ਹੈ, ਸਿਆਣੇ ਬੰਦੇ ਵੀ ਸੁਣਦੇ ਆ ਤੇ ਉਹਨੂੰ ਨੋਟਿਸ ਕਰਦੇ ਨੇ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਯੁੱਗ ਹੈ, ਉਹ ਰੀਲਾਂ ਪਾਉਂਦਾ ਕੱਟ ਕੱਟ ਕੇ, ਉਹਦੀ ਟੀਮ ਹੋਏਗੀ ਤਾਂ ਰੀਲਾਂ ਲੋਕ ਵੇਂਹਦੇ ਨੇ ਜੀ।
ਹੂੰ। ਜੀ ਜੀ।
ਚਲੋ ਜੀ, ਚਲੋ ਮਿੱਤਰ ਹੀ ਦੱਸ ਰਹੇ ਨੇ, ਸੁਖ ਮੈਂਬਰ ਜੀ ਵੀ ਦੱਸ ਰਹੇ ਨੇ ਕਿ ਭਾਈ ਅਕਾਲੀ ਦਲ ਸਪੋਰਟ ਕਰ ਰਿਹਾ ਉਹਨੂੰ।
ਹਾਂਜੀ, ਨਹੀਂ ਮੈਨੂੰ ਨਹੀਂ ਪਤਾ ਕਿ ਲੁਕਵੀਂ ਸਪੋਰਟ ਕੀ ਹੈ, ਅਧਿਕਾਰਤ ਤੌਰ ਤੇ ਕਿਹਦੀ ਹੈ।
ਚਲੋ ਫਿਰ। ਹੂੰ
ਜੇ ਕੋਈ ਆਫੀਸ਼ੀਅਲੀ ਐਲਾਨ ਕਰਨਗੇ ਅਕਾਲੀ ਤਾਂ ਪ੍ਰੈਸ ਰਿਲੀਜ਼ ਜਦੋਂ ਜਾਰੀ ਕਰਨਗੇ ਉਹਨਾਂ ਦੇ ਆਪਾਂ ਲੈਟਰ ਹੈਡ ਤੇ ਦੇਖ ਲਵਾਂਗੇ ਜਦੋਂ ਲਿਖਤੀ ਕਰਨਗੇ, ਕਿਉਂਕਿ ਸਮਰਥਨ ਵੀ ਦੋ ਕਿਸਮ ਦੇ ਹੁੰਦੇ ਆ ਸਰ।
ਹੂੰ ਜੀ
ਇੱਕ ਹੁੰਦਾ ਕਿ ਤੁਸੀਂ ਐਲਾਨੀਆ ਕਰਦੇ ਹੋ, ਅਧਿਕਾਰਤ ਤੌਰ ਤੇ ਕਰਦੇ ਹੋ, ਇੱਕ ਤੁਸੀਂ ਉੱਦਾਂ ਮਹਿਫਲ 'ਚ ਬੈਠ ਕੇ ਕਿਸੇ ਨੂੰ ਕਹਿ ਦਿੰਦੇ ਚੱਲ ਅਸੀਂ ਬੰਦਾ ਨਹੀਂ ਖੜਾ ਕਰਦੇ, ਠੀਕ ਹੈ ਨਾ ਜੀ।
ਜੀ। ਹੂੰ
ਉਹ ਤੁਹਾਡੀ ਬੰਦ ਕਮਰੇ 'ਚ ਕੀ ਗੱਲਬਾਤ ਹੈ ਉਹਦੇ ਤੇ ਅਸੀਂ ਕੋਈ ਮੋਹਰ ਨਹੀਂ ਲਾ ਸਕਦੇ, ਪਰੰਤੂ ਜੇ ਕੋਈ ਆਫੀਸ਼ੀਅਲੀ ਐਲਾਨ ਕਰਦਾ ਹੈ ਅਕਾਲੀ ਦਲ ਤਾਂ ਫਿਰ ਉਹ ਪਤਾ ਲੱਗ ਜਾਏਗਾ।
ਜੀ। ਹੂੰ
ਵੈਸੇ ਇਹਦਾ ਪਰਿਵਾਰਕ ਪਿਛੋਕੜ ਵੀ ਜੇ ਤੁਸੀਂ ਦੇਖੋਗੇ, ਸੇਖੋਂ ਹੋਰਾਂ ਦਾ ਪਿੰਡ ਹੈ ਮੁੱਦਕੀ, ਤੇ ਇਹ ਰਸੂਖਦਾਰ ਬੰਦੇ ਸ਼ੁਰੂ ਤੋਂ ਹੈ।
ਜੀ। ਹੂੰ
ਬਾਕੀ ਨਿੱਜੀ ਜ਼ਿੰਦਗੀ 'ਚ ਆਪਾਂ ਬਹੁਤਾ ਜਾਂਦੇ ਨਹੀਂ, ਤੁਹਾਨੂੰ ਪਤਾ ਇੱਕ ਹਮੇਸ਼ਾ ਇੱਕ ਲੀਕ ਖਿੱਚ ਕੇ ਚੱਲਦੇ ਹਾਂ ਆਪਾਂ।
ਜੀ ਜੀ ਜੀ
ਤਾਂ ਜਿੰਨਾ ਕੁ ਮੈਨੂੰ ਪਤਾ ਹੈ ਪਰਿਵਾਰਕ ਪਿਛੋਕੜ ਇਹਨਾਂ ਦਾ ਰਸੂਖਦਾਰੀ ਵਾਲਾ ਹੈਗਾ ਹੀ ਹੈ ਜੀ।
ਜੀ ਜੀ। ਰਵੀ ਮਹਿਤਾ ਜੀ ਬਹੁਤ ਸ਼ੁਕਰੀਆ ਜੀ। ਜਸਵੀਰ ਘੁੰਮਣ ਸਾਹਿਬ ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਇੰਜੀਨੀਅਰ ਸਾਹਿਬ ਮਿਹਰਬਾਨੀ ਜੀ। ਆਰੀਅਨ ਜੀ ਤੁਹਾਡਾ ਵੀ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਆਹ ਦੇਖ ਲਓ ਕਿੰਨੀਆਂ ਥਾਵਾਂ ਤੋਂ ਕਮੈਂਟ ਆਉਣ ਲੱਗ ਗਏ ਕਿ ਕਿੱਥੇ ਕਿੱਥੇ ਧੰਦੇ ਸ਼ਰੇਆਮ ਸੜਕਾਂ ਤੇ ਚੱਲੀ ਜਾਂਦੇ ਆ।
ਮੈਂ ਤੇ ਤਾਂ ਹੀ ਮੈਂ ਤੇ ਆਪ ਪੜ੍ਹ ਰਿਹਾ ਜੀ, ਹੈਰਾਨ ਹੋ ਰਿਹਾ ਤੇ।
ਨਹੀਂ, ਇਹ ਸੱਚਾਈ ਹੈ ਸੁਖਮ ਸਾਹਿਬ, ਤੁਸੀਂ ਤੇ ਆਪਦੀ ਜ਼ਿੰਦਗੀ 'ਚ ਮਸਤ ਰਹਿੰਦੇ ਜੇ।
ਹੂੰ
ਚਲੋ ਮੈਂ ਕਿਹੜਾ ਵੀ ਇੱਧਰ ਕੋਈ ਰੇਟ ਪਤਾ ਕਰਦਾ ਫਿਰਦਾ, ਪਰ ਗੱਲ ਇਹ ਹੈ ਕਿ ਇਹ ਦੁਨੀਆਂਦਾਰੀ ਦਾ ਸੱਚ ਹੈ ਜੀ, ਇਹ ਖਬਰਾਂ ਨਾਲ ਹੀ ਜੁੜੀਆਂ ਜਾਣਕਾਰੀਆਂ ਨੇ ਸਾਹਿਬ।
<laughs> ਹੂੰ ਜੀ। ਲਓ ਜੀ, ਇੱਕ ਕਮੈਂਟ ਇਹਨਾਂ ਦਾ, ਹੁਣ ਬਾਕੀ ਦੋਸਤਾਂ ਨੇ ਕਹਿਣਾ ਕਿ ਤੁਸੀਂ ਇੱਕੋ ਬੰਦੇ ਦੇ ਕਮੈਂਟ ਪੜ੍ਹੀ ਜਾਂਦੇ ਹੋ, ਪਰ ਉਹਨਾਂ ਦੇ ਹੁਣ ਕਮੈਂਟ ਥੋੜ੍ਹੇ ਵੱਖਰੇ ਨੇ। ਇਹਨਾਂ ਦਾ ਹੀ ਕਮੈਂਟ ਮੈਂ ਪੜ੍ਹ ਦੇਣਾ। ਕਹਿੰਦੇ ਕੰਚਨਪ੍ਰੀਤ ਦੀ ਜੱਜਮੈਂਟ 35 ਪੇਜਾਂ ਦੀ ਆਈ ਹੈ ਤੇ ਬਹੁਤ ਝਾੜ ਪਾਈ ਹੈ ਅਦਾਲਤ ਨੇ।
ਨਹੀਂ ਦੇਖੋ ਹੁਣ ਉਹਨੂੰ ਹੁਣ ਆਪਾਂ 35 ਪੇਜਾਂ ਦਾ ਨਿਚੋੜ ਜਿਹੜਾ ਕੱਢਣਾ ਹੋਵੇਗਾ ਉਹ ਤਾਂ ਪਹਿਲੇ ਦਿਨ ਹੀ ਕੱਢ ਕੇ ਬੈਠੇ ਆ ਨਾ ਕਿ ਪੰਜਾਬ ਪੁਲਿਸ ਨੂੰ ਜਦੋਂ ਜੱਜ ਨੇ ਇਹ ਗੱਲ ਕਹਿਤੀ ਕਿ ਇਸ ਨੂੰ ਪਰੇਸ਼ਾਨ ਕਰਨਾ ਬੰਦ ਕਰੋ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ, ਤਾਂ ਉਹੀ ਨਿਚੋੜ ਆ।
ਹੂੰ ਜੀ।
35 ਦੇ ਛੱਡ ਕੇ ਭਾਵੇਂ 555 ਪੰਨਿਆਂ ਦੀ ਹੋਵੇ, ਕਿ ਜਦੋਂ ਗ੍ਰਿਫਤਾਰੀ ਇਲੀਗਲ ਹੋ ਗਈ, ਠੀਕ ਹੈ ਜੀ, ਪੁਲਿਸ ਨੂੰ ਵਰਜ ਦਿੱਤਾ ਜਾਂਦਾ ਹੈ ਕਿਸੇ ਕੋਰਟ ਬੰਨੀਓ ਜੱਜ ਬੰਨੀਓ, ਤਾਂ ਉਹਦਾ ਜਿਹੜਾ ਤਫਸੀਲ ਪੂਰਵਕ ਜੱਜਮੈਂਟ ਹੈ ਉਹ ਚਾਹੇ 555 ਪੇਜਾਂ ਦਾ ਕਿਉਂ ਨਾ ਹੋਵੇ, ਉਹ ਆਪਾਂ ਸਾਰਾ ਨਹੀਂ ਪੜ੍ਹ ਸਕਦੇ, ਪਰ ਨਿਚੋੜਵਾ ਤਾਂ ਉਹੀ ਹੁੰਦਾ ਹੈ ਨਾ।
ਜੀ। ਹੂੰ ਜੀ। ਹੂੰ ਜੀ ਜੀ ਜੀ।